ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਆਪਾਂ ਗੱਲਬਾਤ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਜੋ women cricket team of India ਹੈ, ਪੂਰੀ ਟੀਮ ਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ, ਕਿਉਂਕਿ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ ਤੇ worldcup ਜਿਤਿਆ ਹੈ। ਸੋ ਚੈਂਪੀਅਨ ਟਰੋਫੀ ਲਈ ਸਾਰੀਆਂ ਭੈਣਾਂ ਨੂੰ, ਉਹਨਾਂ ਦੇ ਕੋਚ ਸਾਹਿਬਾਨਾਂ ਨੂੰ, ਪੂਰੀ ਟੀਮ ਦੇ ਮੈਨੇਜਮੈਂਟ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਚੱਲ ਆਉਂਦੇ ਹਾਂ ਫਿਰ ਮੇਨ ਮੁੱਦੇ ਤੇ ਗੱਲ ਕਰੀਏ। ਇਹ ਜੋ worldcup ਹੈ women cricket team ਨੇ ਜਿੱਤਿਆ, ਇਹ ਇਕੱਲਾ worldcup ਨਹੀਂ ਜਿੱਤਿਆ, ਇਸ ਵਿੱਚ ਜੋ ਭਾਰਤ ਦਾ ਸੰਵਿਧਾਨ ਹੈ ਉਸ ਦੀ ਬਹੁਤ ਵੱਡੀ ਜਿੱਤ ਹੋਈ ਹੈ। ਜੋ ਮਨੂ ਸਿਮਰਤੀ ਸੀ ਉਸ ਵਿੱਚ ਔਰਤਾਂ ਨੂੰ ਘਰ ਦੇ ਕੰਮਕਾਰ, ਪਰਦੇ ਵਿੱਚ ਰਹਿਣਾ, ਘਰ ਦੇ ਭਾਂਡੇ, ਰੋਟੀ ਟੁੱਕ ਇੱਥੋਂ ਤੱਕ ਹੀ ਸੀਮਿਤ ਰੱਖਿਆ ਹੋਇਆ ਸੀ। ਤਾਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੁਆਰਾ ਰਚਿਤ ਜੋ ਉਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ, ਮਾਫ ਕਰਨਾ, ਭਾਰਤ ਦੇ ਸੰਵਿਧਾਨ ਨੂੰ ਲਿਖਿਆ, ਉਸ ਵਿੱਚ ਔਰਤਾਂ ਨੂੰ ਬਰਾਬਰ ਦੇ ਹੱਕ ਲੈ ਕੇ ਦਿੱਤੇ। ਅਗਰ ਮਨੂ ਸਿਮਰਤੀ ਦੀ ਗੱਲ ਕਰਦੇ ਹਾਂ ਤਾਂ ਮਨੂ ਸਿਮਰਤੀ ਨੇ ਸਭ ਤੋਂ ਵੱਡਾ ਤਾਂ ਜਾਤਾਂ ਪਾਤਾਂ ਦੇ ਵਿੱਚ ਸਾਡੇ ਸਮਾਜ ਨੂੰ ਬਹੁਤ ਜ਼ਿਆਦਾ ਵੰਡਿਆ ਸੀ। ਜਿੱਦਾਂ ਉਸ ਦੇ ਵਿੱਚ ਵਰਨ ਆਉਂਦੇ ਹਨ ਉਸ ਤਰੀਕੇ ਚਲੋ ਕਿਤੇ ਆਪਾਂ ਫੇਰ ਗੱਲਬਾਤ ਕਰਾਂਗੇ। ਸੋ ਮਨੂ ਸਿਮਰਤੀ ਦੀ ਇੱਥੇ ਬਹੁਤ ਵੱਡੀ ਹਾਰ ਹੋਈ ਹੈ, ਜਿੱਤ ਹੋਈ ਹੈ ਤਾਂ ਭਾਰਤ ਦੇ ਸੰਵਿਧਾਨ ਦੀ ਹੋਈ ਹੈ। ਤੇ ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇੱਕ ਤਸਵੀਰ ਹੈ, ਇਸ ਵਿੱਚ ਇੱਕ ਸਾਡੀ ਭੈਣ, ਇੱਕ ਔਰਤ ਆਪਣੇ ਦਰਦ ਨੂੰ ਸਮੋ ਕੇ ਪੂਰੀ ਤਿਆਰ ਬਰ ਤਿਆਰ ਬੈਠੀ ਹੈ, ਜੋ ਕਿ ਮਨੂ ਸਿਮਰਤੀ ਵੇਲੇ ਦੀ ਤਸਵੀਰ ਹੈ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਹ ਬਾਹਰ ਜਾ ਨਹੀਂ ਸਕਦੀ ਕਿਸੇ ਨਾ ਕਿਸੇ ਦੁੱਖ ਤਕਲੀਫ ਕਾਰਨ, ਉਹ ਅੰਦਰੇ ਆਪਣੀ ਘੁੱਟਣ ਮਹਿਸੂਸ ਕਰ ਰਹੀ ਹੈ। ਦੂਜੀ ਤਸਵੀਰ ਜਾਂ ਦੂਜੀ ਵੀਡੀਓ ਜੋ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜੋ ਭਾਰਤ ਦੀਆਂ ਕ੍ਰਿਕਟ ਟੀਮ ਦੀਆਂ ਖਿਡਾਰਨਾਂ ਨੇ, ਦੇਖੋ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਨਾਂ ਰੋਸ਼ਨ ਕੀਤਾ, ਇਹ ਭਾਰਤ ਦੇ ਸੰਵਿਧਾਨ ਦੀ ਤਾਕਤ ਹੈ। ਸੋ ਦਰਸ਼ਕੋ, ਇੱਥੇ ਇਹ ਕਹਿਣਾ ਬਹੁਤ ਜ਼ਰੂਰੀ ਬਣ ਜਾਂਦਾ ਹੈ ਕਿ ਇਸ ਨੂੰ women cricket team of India ਵੱਲੋਂ ਕ੍ਰਿਕਟ ਦੇ ਖੇਤਰ ਦੇ ਵਿੱਚ ਜਿੱਤਿਆ ਹੋਇਆ ਇੱਕ ਚੈਂਪੀਅਨ ਕੱਪ ਹੀ ਨਹੀਂ, worldcup ਹੀ ਨਹੀਂ ਸਮਝਣਾ ਚਾਹੀਦਾ, ਇਹ ਭਾਰਤ ਦੇ ਸੰਵਿਧਾਨ ਦੀ ਬਹੁਤ ਵੱਡੀ ਜਿੱਤ ਹੋਈ ਹੈ। ਸੋ ਇੱਕ ਮੇਰੇ ਕੋਲ ਇੱਕ ਕਿਤਾਬ ਹੈ ਜਿਸ ਦਾ ਨਾਮ ਹੈ ਮਨੂ ਸਿਮਰਤੀ ਤੇ ਸੰਵਿਧਾਨ ਦਾ ਸਾਰ। ਸੋ ਇਹਦੇ ਵਿੱਚ ਮੈਂ ਇਹ ਨਹੀਂ ਕਹੂੰਗਾ ਕਿ ਕਿਸੇ ਇੱਕ ਨੂੰ, ਪੂਰੇ ਭਾਰਤ ਦੇ ਵਾਸੀਆਂ ਨੂੰ, ਖਾਸ ਕਰਕੇ ਜੋ ਪੰਜਾਬੀ ਨੇ ਉਹਨਾਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋ ਜੋ ਇਸ ਦੇ ਸੰਪਾਦਕ ਨੇ, ਜਿਨ੍ਹਾਂ ਨੇ ਇਸ ਨੂੰ ਮਤਲਬ ਤਿਆਰ ਕੀਤਾ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਇਸ ਨੂੰ ਜੋ ਇਸ ਦਾ ਅਨੁਵਾਦ ਹੈ ਇੰਗਲਿਸ਼ ਦੇ ਵਿੱਚ ਵੀ ਕਰਕੇ ਇਸ ਨੂੰ ਪ੍ਰਕਾਸ਼ਿਤ ਕਰਨ, ਕਿਉਂਕਿ ਇੰਗਲਿਸ਼ ਦੇ ਵਿੱਚ ਸਾਰੇ ਪੜ੍ਹ ਸਕਦੇ ਹਨ। ਹੋ ਸਕੇ ਤਾਂ ਹਿੰਦੀ ਦੇ ਵਿੱਚ ਵੀ ਇਸ ਦਾ ਅਨੁਵਾਦ ਕਰਕੇ, ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਇਸ ਦਾ ਅਨੁਵਾਦ ਕਰਕੇ ਇਸ ਇਹ ਜੋ ਕਿਤਾਬ ਹੈ ਮਨੂ ਸਿਮਰਤੀ ਤੇ ਸੰਵਿਧਾਨ ਦਾ ਸਾਰ ਪ੍ਰਕਾਸ਼ਿਤ ਕੀਤੀ ਜਾਵੇ। ਸੋ ਹੋ ਸਕਦਾ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਹੋਣ। ਅੰਤ ਦੇ ਵਿੱਚ ਫਿਰ ਇਹੀ ਕਹਾਂਗੇ ਕਿ ਸਾਡਾ ਕੰਮ ਹੈ ਔਰਤਾਂ ਨੂੰ, ਭੈਣਾਂ ਨੂੰ ਉਹਨਾਂ ਦੇ ਬਣਦੇ ਹੱਕ ਲੈਣ ਲਈ ਯਤਨਸ਼ੀਲ ਰਹਿਣਾ ਚਾਹੀਦਾ ਹੈ। ਅਗਰ ਆਪਾਂ ਮਨੂ ਸਿਮਰਤੀ ਮੁਤਾਬਕ ਚੱਲਾਂਗੇ, ਅਗਰ ਮਨੂ ਸਿਮਰਤੀ ਮੁਤਾਬਕ ਚੱਲਦੇ ਹੁੰਦੇ ਤਾਂ ਪੂਰੇ ਦੇਸ਼ ਦੇ ਵਿੱਚ ਜੋ worldcup ਆਉਣ ਆਇਆ, ਇਹ ਮੁਸ਼ਕਲ ਸੀ, ਇੱਕ ਬਹੁਤ ਵੱਡੀ ਮਤਲਬ ਚੁਣੌਤੀ ਸੀ, ਕਿਉਂਕਿ ਜੋ ਭੈਣ ਘਰ ਤੋਂ ਬਾਹਰ ਨਹੀਂ ਨਿਕਲ ਸਕਦੀ, ਉਹ ਗਰਾਊਂਡ ਦੇ ਵਿੱਚ ਜਾ ਕੇ ਕ੍ਰਿਕਟ ਦੀ ਪ੍ਰੈਕਟਿਸ ਕਿਵੇਂ ਕਰ ਸਕਦੀ ਹੈ? ਸੋ ਭਾਰਤ ਦੇ ਸੰਵਿਧਾਨ ਨੇ ਸਾਡੀਆਂ ਭੈਣਾਂ ਨੂੰ ਇਹ ਹੌਸਲਾ ਦਿੱਤਾ, ਉਹਨਾਂ ਦੇ ਬਣਦੇ ਹੱਕ ਲੈ ਕੇ ਦਿੱਤੇ। ਹਰ ਇੱਕ ਦੇ ਅੰਦਰ ਹੁੰਦਾ ਕਿ ਅਸੀਂ ਦੇਖੋ, ਔਰਤ ਮਰਦ ਇਹ ਬਾਅਦ ਦੀਆਂ ਗੱਲਾਂ ਨੇ, ਸਭ ਨੂੰ ਪਹਿਲਾਂ ਅਸੀਂ ਇਨਸਾਨ ਹੈ। ਹਰ ਇੱਕ ਇਨਸਾਨ ਦੇ ਅੰਦਰ ਹੁੰਦਾ ਕਿ ਮੈਂ ਵੀ ਜੋ ਸਮਾਂ ਹੈ ਉਸ ਮੁਤਾਬਕ ਵਿਚਰਾਂ। ਸੋ ਅੰਤ ਦੇ ਵਿੱਚ ਇਹੀ ਕਹਾਂਗੇ ਕਿ ਇਹ ਜੋ ਜਿੱਤ ਹੋਈ ਹੈ ਭਾਰਤ ਦੇ ਸੰਵਿਧਾਨ ਦੀ ਹੋਈ ਹੈ। ਪੂਰੀ women cricket team of India ਨੂੰ ਇੱਕ ਵਾਰ ਤੋਂ ਫੇਰ ਦੁਬਾਰਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਾਰੀਆਂ ਭੈਣਾਂ, ਸਾਰੀ ਟੀਮ ਮੈਨੇਜਮੈਂਟ, ਇਹਨਾਂ ਦੇ ਕੋਚ ਸਾਹਿਬਾਨ, ਸਾਰਿਆਂ ਨੂੰ ਮੁਬਾਰਕਾਂ। ਸਾਰੇ ਪ੍ਰਮਾਤਮਾ ਕਰੇ ਤੰਦਰੁਸਤ ਰਹਿਣ, ਆਉਣ ਵਾਲੇ worldcup ਵੀ ਐਸੇ ਤਰੀਕੇ ਹਾਸਲ ਕਰਦੇ ਰਹਿਣ। ਸੋ ਦਰਸ਼ਕੋ, ਤੁਹਾਡਾ ਵੀ ਫਰਜ਼ ਬਣ ਜਾਂਦਾ ਹੈ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਭਾਰਤ ਦੀ ਜੋ women cricket team ਹੈ ਉਸ ਦੇ ਲਈ ਜ਼ਰੂਰ ਕਰਨਾ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਦੇਣਾ, ਉਹਨਾਂ ਨੂੰ ਮੁਬਾਰਕਾਂ ਬਹੁਤ ਦੇਣੀਆਂ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।